Hello guys, good morning all of you. ਮੈਂ ਪ੍ਰੋਫੈਸਰ ਸੁਲਤਾਨ ਮੁਹੰਮਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦਾ ਆਪਣਾ ਟੌਪਿਕ ਹੈ history. ਮਾਡਰਨ history ਦੇ ਆਪਾਂ ਕਰ ਰਹੇ ਸੀ MCQ question ਤੇ ਅੱਜ ਆਪਾਂ MCQ question ਕਰਾਂਗੇ, ਠੀਕ ਹੈ, ਮਾਡਰਨ history ਦੇ। ਤਾਂ ਸਭ ਤੋਂ ਪਹਿਲਾਂ ਕੀ ਆਪਣਾ ਪਹਿਲਾ ਕੁਐਸਚਨ ਹੈਗਾ, Who was happened Jallianwala Bagh tragedy? ਵੀ ਜਲਿਆਂਵਾਲੇ ਬਾਗ ਦਾ ਜਿਹੜਾ ਸਾਕਾ ਹੈਗਾ ਸੀ, ਉਹ ਕਦੋਂ ਹੋਇਆ ਸੀ? ਇਹਦੇ ਚਾਰ ਆਪਸ਼ਨ ਹੈ। Option A 1913, option B 1914, option C 1915, option D 1919। ਠੀਕ ਹੈ, ਇਹ ਤੁਸੀਂ ਦੱਸਣਾ ਹੈ ਵੀ ਇਹ ਵੈਰੀ ਇੰਪੋਰਟੈਂਟ ਕੁਐਸਚਨ ਹੈ। ਬੜੀ ਵਾਰ ਇਹ ctet pstet ਚ ਪੁੱਛਿਆ ਜਾਂਦਾ ਵੀ ਜਲਿਆਂਵਾਲੇ ਬਾਗ ਦੀ ਜਿਹੜੀ ਟ੍ਰੈਜਡੀ ਹੈ, ਘਟਨਾ ਕਦੋਂ ਹੋਈ ਹੈ, ਕਦੋਂ ਵਾਪਰੀ ਹੈ। ਠੀਕ ਹੈ, ਇਹਦਾ ਰਾਈਟ ਆਨਸਰ ਹੈ ਡੀ, ਠੀਕ ਹੈ, 1919। ਠੀਕ ਹੈ, 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦਾ ਜੋ ਇਹ ਸਾਕਾ ਹੋਇਆ ਸੀ। ਠੀਕ ਹੈ, ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਤੀਆਂ ਹੈਗੀਆਂ ਸੀ। ਠੀਕ ਹੈ, ਤਾਂ ਇਹ ਕੁਐਸਚਨ ਦੀ ਬਾਅਦ ਦੇ ਵਿੱਚ ਅੱਗੇ ਜਿਹੜਾ ਇਹ ਸਾਕਾ ਹੋਇਆ, ਇਸ ਦੀ ਨਿੰਦਿਆ ਕੀਤੀ ਹੈਗੀ ਸੀ ਕਿਹਨਾਂ ਨੇ? ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਨੇ, ਮੁਸਲਿਮ ਲੀਗ ਪਾਰਟੀ ਨੇ। ਠੀਕ ਹੈ, ਤੇ ਰਵਿੰਦਰਨਾਥ ਟੈਗੋਰ ਨੇ ਨਾਈਟਹੁੱਡ ਦੀ ਉਪਾਧੀ ਵਾਪਸ ਕਰਤੀ ਸੀ ਇਸ ਦੇ ਨਾਲ। ਤਾਂ ਇਹਦਾ ਰਾਈਟ ਆਨਸਰ ਡੀ ਹੈ, 1919। ਨੈਕਸਟ ਕੁਐਸਚਨ ਹੈਗਾ, Who was the president of Ghadar Party? ਹੁਣ ਗਦਰ ਪਾਰਟੀ ਜਿਹੜੀ 1913 ਵਿੱਚ ਬਣੀ ਸੀ, ਉਸ ਦੇ ਪ੍ਰੈਜ਼ੀਡੈਂਟ ਦਾ ਨਾਮ ਦੱਸਣਾ ਤੁਸੀਂ। ਠੀਕ ਹੈ, ਇਹਦੇ ਚਾਰ ਆਪਸ਼ਨ ਹੈ। First option A Sohan Singh Bhakna, option B Gurdit Singh, option C Bhagat Singh, option D Lala Lajpat Rai. ਇਹ ਚਾਰ ਆਪਸ਼ਨ ਦੇ ਵਿੱਚ ਤੁਸੀਂ ਇੱਕ ਰਾਈਟ ਆਨਸਰ ਦੱਸਣਾ ਹੈ ਵੀ ਗਦਰ ਪਾਰਟੀ ਦੇ ਪਹਿਲੇ ਜਿਹੜੇ ਕੀ ਹੈ ਪ੍ਰੈਜ਼ੀਡੈਂਟ ਕੌਣ ਹੈਗੇ ਸੀ। ਇਹਦਾ ਰਾਈਟ ਆਨਸਰ ਹੈਗਾ ਏ, ਸੋਹਣ ਸਿੰਘ ਭਕਨਾ। ਸੋਹਣ ਸਿੰਘ ਭਕਨਾ। ਤੁਹਾਨੂੰ ਪਤਾ ਹੈ ਵੀ 1913 ਵਿੱਚ ਗਦਰ ਪਾਰਟੀ ਦੀ ਸਥਾਪਨਾ ਹੋਈ ਸੀ। ਕਿਹਨਾਂ ਨੇ ਕੀਤੀ ਸੀ? ਲਾਲਾ ਹਰਦਿਆਲ। ਲਾਲਾ ਹਰਦਿਆਲ ਨੇ ਕੀਤੀ ਸੀ। ਕਿੱਥੇ? ਸੈਨ ਫਰਾਂਸਿਸਕੋ। ਸੈਨ ਫਰਾਂਸਿਸਕੋ ਵਿੱਚ, ਜੋ USA ਹੈ, ਉੱਥੇ ਕੀਤੀ ਹੈਗੀ ਸੀ ਗਦਰ ਪਾਰਟੀ ਦੀ ਸਥਾਪਨਾ। ਇਹ ਹੈਗਾ ਸੀ ਗਦਰ ਪਾਰਟੀ ਬਾਰੇ। ਇਸ ਤੋਂ ਬਾਅਦ ਕੀ ਹੈ next question? Question number 3, how many members of Dandi March Yatra with M.K. Gandhi?
ਠੀਕ ਹੈ, ਇਸ ਤੋਂ ਬਾਅਦ ਕੀ ਹੈ next? Option A, option A ਹੈਗਾ 78, option B 73, option C 12, option D 31। ਠੀਕ ਹੈ, ਇਹਦੇ ਵਿੱਚ ਤੁਸੀਂ ਦੱਸਣਾ how many members of Dandi March ਯਾਤਰਾ ਵਿਦ ਮਹਾਤਮਾ ਗਾਂਧੀ? ਮਹਾਤਮਾ ਗਾਂਧੀ ਨਾਲ ਡਾਂਡੀ ਮਾਰਚ ਯਾਤਰਾ ਵਿੱਚ ਕੀ ਹੈ, ਕਿੰਨੇ ਮੈਂਬਰ ਸੀ? ਠੀਕ ਹੈ, ਜਦੋਂ ਡਾਂਡੀ ਮਾਰਚ ਯਾਤਰਾ ਸ਼ੁਰੂ ਕੀਤਾ ਗਿਆ ਸੀ, ਮਹਾਤਮਾ ਗਾਂਧੀ ਨਾਲ ਕਿੰਨੇ ਮੈਂਬਰ ਡਾਂਡੀ ਤੱਕ ਪੈਦਲ ਯਾਤਰਾ ਕਰਕੇ ਪਹੁੰਚੇ ਸੀ? ਉਹ ਕਿੰਨੇ ਮੈਂਬਰ ਸੀ? 78, 73, 12 ਜਾਂ 31? ਦੱਸੋ ਫਿਰ ਇਹਦਾ ਰਾਈਟ ਆਨਸਰ ਕੀ ਹੋ ਸਕਦਾ ਹੈ? ਠੀਕ ਹੈ, ਜਿਵੇਂ ਤੁਹਾਨੂੰ ਦੱਸਿਆ ਵੀ ਇਸ ਦਾ ਰਾਈਟ ਆਨਸਰ ਹੈਗਾ A, 78, 78 member ਹੈਗੇ ਸੀ। ਠੀਕ ਹੈ, ਡਾਂਡੀ ਮਾਰਚ ਯਾਤਰਾ ਨੂੰ ਸਿਵਲ ਡਿਸਓਬੀਡੀਐਂਸ ਮੂਵਮੈਂਟ ਬੋਲਿਆ ਜਾਂਦਾ, ਸਿਵਲ ਡਿਸਓਬੀਡੀਐਂਸ ਮੂਵਮੈਂਟ, ਸਿਵਲ ਨਾਫਰਮਾਨੀ ਅੰਦੋਲਨ ਸੀ ਇਹ। ਤੇ ਜਿਹਨੂੰ ਡਾਂਡੀ ਮਾਰਚ, ਕਿਉਂਕਿ ਸਿਵਲ ਨਾਫਰਮਾਨੀ ਅੰਦੋਲਨ ਕਿੱਥੋਂ ਤੋਂ ਚੱਲਿਆ? ਸਾਬਰਮਤੀ, ਸਾਬਰਮਤੀ ਆਸ਼ਰਮ ਤੋਂ ਡਾਂਡੀ ਤੱਕ। ਠੀਕ ਹੈ, ਸਾਬਰਮਤੀ ਆਸ਼ਰਮ ਗੁਜਰਾਤ ਅਹਿਮਦਾਬਾਦ ਵਿੱਚ ਹੈ ਤੇ ਡਾਂਡੀ ਵੀ ਗੁਜਰਾਤ ਵਿੱਚ। ਤਾਂ 78 ਸਾਥੀ ਤੁਰ ਕੇ ਉੱਥੇ ਕੀ ਹੈ, ਸਰਕਾਰ ਨੇ ਸਾਲਟ ਤੇ ਇੱਕ ਟੈਕਸ ਲਗਾਇਆ ਹੋਇਆ ਸੀ, ਨਮਕ ਤੇ, ਨਮਕ ਤੇ ਇੱਕ ਟੈਕਸ ਲਗਾਇਆ ਹੋਇਆ ਸੀ। ਤਾਂ ਫਿਰ ਇਹਨਾਂ ਨੇ ਡਾਂਡੀ ਜਾ ਕੇ ਨਮਕ ਕਾਨੂੰਨ ਤੋੜਿਆ, ਜਿਸ ਕਰਕੇ ਇਸ ਨੂੰ ਡਾਂਡੀ ਮਾਰਚ ਯਾਤਰਾ ਬੋਲਿਆ ਜਾਂਦਾ ਹੈਗਾ। ਠੀਕ ਹੈ, ਇਹਦਾ ਰਾਈਟ ਆਨਸਰ ਏ ਹੈ, 78 ਸਾਥੀਆਂ, 78 ਸਾਥੀ ਹੈਗੀ ਸੀ ਮਹਾਤਮਾ ਗਾਂਧੀ ਨਾਲ। ਨੈਕਸਟ ਕੁਐਸਚਨ ਕਰਦੇ ਹਾਂ ਆਪਾਂ ਇਸ ਤੋਂ ਬਾਅਦ।
Question number 4, Chaura Chauri movement. Chaura Chauri movement ਇਹ ਕਦੋਂ ਵਾਪਰਿਆ? Chaura Chauri movement, option A 1920, option B 1921, option C 1922, option D 1923। ਠੀਕ ਹੈ, ਜੋ ਚੌਰਾ ਚੌਰੀ ਮੂਵਮੈਂਟ ਹੈ, ਇਹ ਘਟਨਾ ਕਦੋਂ ਹੋਈ ਸੀ, ਇਹ ਕਦੋਂ ਚੱਲਿਆ ਸੀ ਇਹ ਮੂਵਮੈਂਟ? ਠੀਕ ਹੈ, ਤਾਂ ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ, 1920, 1921, 1922 ਤੇ 1923। ਠੀਕ ਹੈ, ਤਾਂ ਇਹਦਾ ਰਾਈਟ ਆਨਸਰ ਹੈ ਸੀ, 1922। ਜਿਹੜਾ ਚੌਰਾ ਚੌਰੀ ਮੂਵਮੈਂਟ ਹੈਗਾ ਸੀ, 1922 ਵਿੱਚ ਚੱਲਿਆ ਸੀ ਚੌਰਾ ਚੌਰੀ ਮੂਵਮੈਂਟ। ਠੀਕ ਹੈ, ਇਹ ਨਾਨ ਕੋਆਪਰੇਸ਼ਨ ਮੂਵਮੈਂਟ ਚੱਲਿਆ ਸੀ ਇਸ ਤੋਂ ਪਹਿਲਾਂ 1920 ਵਿੱਚ, ਅਸਹਿਯੋਗ ਅੰਦੋਲਨ। ਤਾਂ ਚੌਰਾ ਚੌਰੀ ਦੇ ਵਿੱਚ ਕੀ ਹੈ, ਇੱਕ ਵਾਇਲੈਂਸ ਹੋ ਜਾਂਦਾ ਹੈ। ਤਾਂ ਉਸ ਮੂਵਮੈਂਟ ਦੇ ਵਿੱਚ ਕੀ ਹੈ, ਕ੍ਰਾਂਤੀਕਾਰੀ ਜਿਹੜੀ ਇੱਕ ਪੁਲਿਸ ਚੌਂਕੀ ਨੂੰ ਅੱਗ ਲਾ ਦਿੰਦਾ ਹੈ, ਜਿਹਦੇ ਵਿੱਚ ਕੀ ਹੈ, 22 ਸੋਲਜਰ, ਸਿਪਾਹੀ ਮਾਰੇ ਜਾਂਦੇ ਆ, ਜਿਸ ਕਰਕੇ ਇਹਨੂੰ ਚੌਰਾ ਚੌਰੀ ਮੂਵਮੈਂਟ ਬੋਲਿਆ ਜਾਂਦਾ ਹੈ। ਠੀਕ ਹੈ, ਤਾਂ ਬਾਅਦ ਵਿੱਚ ਕੀ ਹੈ, 12 ਫਰਵਰੀ 1922 ਨੂੰ ਮਹਾਤਮਾ ਗਾਂਧੀ ਨੇ ਮੂਵਮੈਂਟ ਵਾਪਸ ਲੈ ਲਿਆ ਸੀ। ਠੀਕ ਹੈ, ਇਸ ਚੌਰਾ ਚੌਰੀ ਮੂਵਮੈਂਟ ਦੇ ਕਾਰਨ। ਠੀਕ ਹੈ, ਇਹਦਾ ਰਾਈਟ ਆਨਸਰ ਹੈ ਸੀ, 1922। ਨੈਕਸਟ ਕੁਐਸਚਨ ਹੈਗਾ question number 5, when was the start of Quit India movement? When was the start Quit India movement? ਠੀਕ ਹੈ, ਇਹਦਾ option A 1940, option B 1942, option C 1945, option D 1947। ਠੀਕ ਹੈ, ਤਾਂ ਤੁਸੀਂ ਦੱਸਣਾ ਵੀ ਜਿਹੜਾ ਕੁਇਟ ਇੰਡੀਆ ਮੂਵਮੈਂਟ ਸੀ, ਇਹ ਕਦੋਂ ਸਟਾਰਟ ਹੋਇਆ ਸੀ, ਕਿਹੜੇ ਈਅਰ 'ਚ? 1940, 1942, 1945, 1947। ਠੀਕ ਹੈ, ਦੱਸੋ ਇਸ ਦਾ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਨਸਰ ਕਰ ਦਿਓ ਵੀ ਇਸ ਦਾ ਰਾਈਟ ਆਨਸਰ ਕੀ ਹੋ ਸਕਦਾ ਹੈ। ਤਾਂ ਤੁਸੀਂ ਇਹ ਦੱਸਣਾ ਹੈ, ਇਹਦਾ ਰਾਈਟ ਆਨਸਰ ਹੈਗਾ B, 1942।
ਕੁਇਟ ਇੰਡੀਆ ਮੂਵਮੈਂਟ 1942 ਦੇ ਵਿੱਚ ਸਟਾਰਟ ਹੋਇਆ ਸੀ। ਮਹਾਤਮਾ ਗਾਂਧੀ ਨੇ ਕੀਤਾ ਸੀ ਇਹ ਸ਼ੁਰੂ, ਠੀਕ ਹੈ। ਬਾਈਕਾਟ ਕੀਤਾ ਸੀ ਕਿਹਨਾਂ ਦਾ? ਵਿਦੇਸ਼ੀ ਚੀਜ਼ਾਂ ਦਾ। ਇਸ ਮੂਵਮੈਂਟ ਨੂੰ do or die movement ਵੀ ਬੋਲਿਆ ਜਾਂਦਾ ਹੈ, ਠੀਕ ਹੈ। Do ਔਰ ਡਾਈ ਮੂਵਮੈਂਟ ਵੀ ਭਾਰਤ ਛੱਡੋ ਅੰਦੋਲਨ, ਕਰੋ ਜਾਂ ਮਰੋ ਦਾ ਅੰਦੋਲਨ। ਤਾਂ ਮਹਾਤਮਾ ਗਾਂਧੀ ਨੇ ਅੰਗਰੇਜ਼ਾਂ ਨੂੰ ਕਹਿੰਦਾ ਸੀ, ਤੁਸੀਂ ਭਾਰਤ ਛੱਡ ਦਿਓ, ਅਸੀਂ ਆਪਣੀ ਪਾਲਿਸੀ ਖੁਦ ਹੀ ਬਣਾਵਾਂਗੇ, ਠੀਕ ਹੈ। ਤਾਂ ਕੁਇਟ ਇੰਡੀਆ ਮੂਵਮੈਂਟ 1942 ਦੇ ਵਿੱਚ ਚੱਲਿਆ ਹੈਗਾ ਸੀ, ਠੀਕ ਹੈ। ਅੱਛਾ, ਠੀਕ ਹੈ। Next question, when was murder of MK Gandhi? Mahatma Gandhi ਦੀ ਹੱਤਿਆ ਕਦੋਂ ਹੋਈ? Option A 1947, option B 1948, option C 1946, option D 1942। ਠੀਕ ਹੈ, ਇਹਨਾਂ ਵਿੱਚ ਰਾਈਟ ਆਨਸਰ ਦੱਸਣਾ। ਮਹਾਤਮਾ ਗਾਂਧੀ ਦਾ ਮਰਡਰ ਕਦੋਂ ਹੋਇਆ? 1947 ਵਿੱਚ, 1948 ਵਿੱਚ, 1946 ਤੇ 1942। ਠੀਕ ਹੈ, ਇਹ ਰਾਈਟ ਆਨਸਰ ਤੁਸੀਂ ਦੱਸਣਾ। ਮਹਾਤਮਾ ਗਾਂਧੀ ਦੀ ਹੱਤਿਆ ਹੋ ਗਈ ਸੀ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੈਗਾ ਬੀ, 1948। 1948 ਨੂੰ ਮਹਾਤਮਾ ਗਾਂਧੀ ਦੀ ਹੱਤਿਆ ਕਰਤੀ ਸੀ। ਕਿਸਨੇ? ਨੱਥੂ ਰਾਮ ਗੋਡਸੇ ਨੇ। ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦੀ ਹੱਤਿਆ ਕਰਤੀ ਸੀ 1948 ਦੇ ਵਿੱਚ, ਠੀਕ ਹੈ। ਇਹਦਾ ਰਾਈਟ ਆਨਸਰ ਹੈ B। Next question, Which is the boundary line between Pakistan and India? ਠੀਕ ਹੈ, which is the boundary line between Pakistan and India? Question ਇਹ ਹੈ ਨੈਕਸਟ ਆਪਣਾ ਵੀ ਪਾਕਿਸਤਾਨ ਤੇ ਇੰਡੀਆ ਵਿੱਚ ਜਿਹੜੀ ਬਾਉਂਡਰੀ ਹੈ, ਉਹ ਕਿਹੜੀ ਬਾਉਂਡਰੀ ਲਾਈਨ ਹੈ? McMahon Line, option A, B Durand Line, C Maginot Line, D Radcliffe Line। ਠੀਕ ਹੈ, ਚਾਰ ਆਪਸ਼ਨ ਹੈ, ਤਾਂ ਤੁਸੀਂ ਪਾਕਿਸਤਾਨ ਤੇ ਇੰਡੀਆ ਦੀ ਬਾਉਂਡਰੀ ਲਾਈਨ ਦੱਸਣੀ ਹੈ। ਆਪਸ਼ਨ ਏ ਮੈਕਮੋਹਨ ਲਾਈਨ ਹੈ, ਆਪਸ਼ਨ ਬੀ ਡੁਰੰਡ ਲਾਈਨ ਹੈ, ਆਪਸ਼ਨ ਸੀ ਮੈਗਿੰਟਨ ਲਾਈਨ ਹੈ, ਆਪਸ਼ਨ ਡੀ ਰੈਡਕਲਿਫ ਲਾਈਨ ਹੈ। ਤਾਂ ਤੁਸੀਂ ਦੱਸੋ ਇਹਦੇ ਵਿੱਚ ਕਿਹੜਾ ਰਾਈਟ ਆਨਸਰ ਹੈ? ਇਸ ਦਾ ਰਾਈਟ ਆਨਸਰ ਹੈਗਾ ਡੀ, ਰੈਡਕਲਿਫ ਲਾਈਨ। ਠੀਕ ਹੈ, 15 ਅਗਸਤ 1947 ਨੂੰ ਇੰਡੀਆ ਬਣ ਗਿਆ ਸੀ, 14 ਅਗਸਤ 1947 ਨੂੰ ਪਾਕਿਸਤਾਨ ਆਜ਼ਾਦ ਹੋ ਗਿਆ ਸੀ। ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਇੱਕ ਬਾਉਂਡਰੀ, ਇੱਕ ਲਾਈਨ, ਸੀਮਾ ਲਾਈਨ ਖਿੱਚੀ ਗਈ ਸੀ ਇੱਕ ਅੰਗਰੇਜ਼ ਰੈਡਕਲਿਫ ਨੇ, ਜਿਸ ਨੇ ਸੀਮਾ ਰੇਖਾ ਬਣਾਈ ਸੀ, ਤਾਂ ਉਸ ਦਾ ਨਾਮ ਰੈਡਕਲਿਫ ਸੀ, ਤਾਂ ਇਸ ਨੂੰ ਰੈਡਕਲਿਫ ਲਾਈਨ ਹੀ ਬੋਲਿਆ ਜਾਂਦਾ ਹੈਗਾ। ਠੀਕ ਹੈ, ਜਿਹੜੀ ਮੈਕਮੋਹਨ ਲਾਈਨ ਹੈ, ਇੰਡੀਆ ਤੇ ਚਾਈਨਾ ਵਿੱਚ ਹੀ ਹੈ। ਜਿਹੜੀ ਡੁਰੰਡ ਲਾਈਨ ਹੈ, ਇਹ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿੱਚ ਹੈਗਾ। ਮੈਗਿੰਟਨ ਲਾਈਨ ਕੀ ਹੈ? ਜਰਮਨੀ ਤੇ ਪੋਲੈਂਡ ਦੇ ਵਿੱਚ ਹੈਗੀ ਹੈ। ਠੀਕ ਹੈ, ਇਹ ਇਸ ਦੇ ਕੀ ਹੈ, ਆਪਸ਼ਨ ਹੈਗੇ ਆ, ਤਾਂ ਇਹਦਾ ਰਾਈਟ ਆਨਸਰ ਆਪਸ਼ਨ ਡੀ ਹੈ, ਰੈਡਕਲਿਫ ਲਾਈਨ।
ਠੀਕ ਹੈ, ਇਹ ਕੁਐਸਚਨ ਆਪਣੇ ਮਾਡਰਨ history ਦੇ ਕੁਝ ਇੰਪੋਰਟੈਂਟ ਕੁਐਸਚਨ ਹੈਗੇ ਸੀ। ਹੁਣ ਆਪਾਂ ਐਂਸ਼ੀਅੰਟ history ਦੇ ਕੁਐਸਚਨ ਕਰਦੇ ਹਾਂ, ਠੀਕ ਹੈ, ਜਿਹਦੇ ਵਿੱਚ ਕੀ ਹੈ, ਫਸਟ ਕੁਐਸਚਨ ਹੈਗਾ, Whose was written Indica book? ਕਿਸ ਦੁਆਰਾ ਇੰਡੀਕਾ ਬੁੱਕ ਲਿਖੀ ਗਈ ਸੀ? ਉਹਦੇ right option, option A Fahien, option B Megasthenes, option C
ਹਾਂ, ਸਾਰੇ ਕੰਮ ਕੋਈ ਹਾਂ, ਉਹ ਬਿਲਕੁਲ ਉਹ ਉਹ ਰਹਿੰਦਾ ਨਹੀਂ। ਪੁੱਛ ਲੈ ਵੀ ਕਿਹਨੂੰ ਟੈਸਟ ਕਰਾਉਣੇ ਆ, ਨੰਬਰਦਾਰ ਨੂੰ ਸਰਪੰਚ ਗੱਲ ਕਰ ਲੈ। ਮੈਂ ਠੀਕ ਕਰ। ਹੈਲੋ, ਤੂੰ ਐਂ ਕਰ, ਨਾਲੇ ਐਂ ਪੁੱਛ ਵੀ ਸਵੇਰੇ ਉੱਥੇ ਆਉਂਗੇ ਕਿੰਨੇ ਵਜੇ? ਆਪਾਂ 10 ਵਜੇ, ਸ਼ਾਮ ਕਿੰਨੇ ਵਜੇ? ਇਹ।
Who was written Indica book? Fahien, option B Megasthenes, option C Hiuen Tsang, ਹਿਊਨਸਾਂਗ, ਆਪਸ਼ਨ ਡੀ ਹਰੀਸੈਨ। ਹੁਣ ਕੁਐਸਚਨ ਇਹ ਦੱਸਣਾ ਵੀ ਇੰਡੀਕਾ ਕਿਤਾਬ ਜਿਹੜੀ ਹੈਗੀ ਹੈ ਇਸ ਦਾ ਕਿਹੜਾ ਆਥਰ ਹੈ, ਕਿਸ ਦੁਆਰਾ ਲਿਖੀ ਗਈ ਸੀ? ਇਸ ਦਾ ਰਾਈਟ ਆਨਸਰ ਹੈਗਾ ਮੈਗਥਨੀਜ਼। ਮੈਗਥਨੀਜ਼ ਇੱਕ ਯਾਤਰੀ ਸੀ ਗ੍ਰੀਕ ਤੋਂ, ਇਹ ਰਾਜਦੂਤ ਆਇਆ ਸੀ ਯੂਨਾਨ ਤੋਂ, ਇਸਨੇ ਇੱਕ ਕਿਤਾਬ ਲਿਖੀ ਸੀ ਇੰਡੀਕਾ। ਇਹ ਕਿਸ ਦੇ ਸਮੇਂ ਆਇਆ? ਚੰਦਰਗੁਪਤ ਮੌਰੀਆ ਦੇ ਸਮੇਂ। ਚੰਦਰਗੁਪਤ ਮੌਰੀਆ, ਉਸ ਦੇ ਸਮੇਂ ਆਇਆ ਸੀ, ਠੀਕ ਹੈ। ਤੇ ਇਸ ਦੇ ਸ਼ਾਸਨ ਕਾਲ ਦੇ ਵਿੱਚ ਰਿਹਾ ਤਾਂ ਇਸਨੇ ਕੀ ਹੈ, ਇੱਕ ਕਿਤਾਬ ਲਿਖੀ ਸੀ ਇੰਡੀਕਾ ਬੁੱਕ, ਜਿਸ ਵਿੱਚ ਚੰਦਰਗੁਪਤ ਮੌਰੀਆ ਦਾ ਪ੍ਰਸ਼ਾਸਨ ਦਿੱਤਾ ਗਿਆ। ਇਹਦਾ ਰਾਈਟ ਆਨਸਰ ਹੈਗਾ ਬੀ। ਠੀਕ ਹੈ, ਚਲੋ ਇਸ ਤੋਂ ਬਾਅਦ ਕੀ ਹੈ? Next question, question number 2, when had won the Magadha Empire by Chandragupta Maurya? ਕਹਿਣਾ when had won the Magadha Empire by Chandragupta Maurya? Chandragupta Maurya ਦੁਆਰਾ ਜਿਹੜਾ ਮਗਧ ਅੰਪਾਇਰ ਸੀ ਕਦੋਂ ਜਿੱਤਿਆ ਗਿਆ ਸੀ? ਆਪਸ਼ਨ A 323 BC ਤੋਂ 321 BC, option B 305 BC, option C 326 BC, option D 320 AD। ਠੀਕ ਹੈ, ਇਹਦਾ ਰਾਈਟ ਆਨਸਰ ਤੁਸੀਂ ਦੱਸਣਾ ਹੈ ਵੀ ਚੰਦਰਗੁਪਤ ਮੌਰੀਆ ਨੇ ਮਗਧ ਅੰਪਾਇਰ ਨੂੰ ਕਦੋਂ ਜਿੱਤਿਆ ਸੀ, ਕਿਹੜੇ ਈਅਰ ਦੇ ਵਿੱਚ? ਆਪਸ਼ਨ A, B, C, D, ਚਾਰ ਆਪਸ਼ਨ ਤੁਹਾਡੇ ਵਿੱਚ ਦੱਸੇ ਗਏ ਆ। ਇਹਦਾ ਰਾਈਟ ਆਨਸਰ ਹੈਗਾ A। ਠੀਕ ਹੈ, 321 BC ਤੋਂ 323 BC ਤੱਕ ਚੰਦਰਗੁਪਤ ਮੌਰੀਆ ਨੇ ਮਗਧ ਅੰਪਾਇਰ ਨੂੰ ਜਿੱਤ ਲਿਆ ਸੀ। ਇਹ ਮਗਧ ਅੰਪਾਇਰ ਦਾ ਰੂਲਰ ਸੀ ਰਾਜਾ ਧਨਾਨੰਦ। ਰਾਜਾ ਧਨਾਨੰਦ ਸੀ ਜੋ ਕਿ ਨੰਦ ਡਾਇਨੈਸਟੀ ਦਾ ਰਾਜਾ ਸੀ।
ਇਸਨੇ ਕੀ ਹੈ, ਕੌਟਲਿਆ, ਜੋ ਚੰਦਰਗੁਪਤ ਮੌਰਿਆ ਦਾ ਗੁਰੂ ਸੀ ਕੌਟਲਿਆ, ਉਸ ਦੀ ਇਨਸਲਟ ਕਰਤੀ ਸੀ। ਬਾਅਦ ਵਿੱਚ ਕੀ ਹੈ, ਕੌਟਲਿਆ ਨੇ ਹੀ ਮਗਧ ਅੰਪਾਇਰ ਤੇ ਹਮਲਾ ਕਰਾਇਆ ਸੀ ਚੰਦਰਗੁਪਤ ਮੌਰਿਆ ਤੋਂ। ਇਸ ਕਰਕੇ ਕੀ ਹੈ, ਚੰਦਰਗੁਪਤ ਮੌਰਿਆ ਨੇ 321 BC ਤੋਂ ਲੈ ਕੇ 323 BC ਤੱਕ ਮਗਧ ਅੰਪਾਇਰ ਨੂੰ ਜਿੱਤ ਲਿਆ ਸੀ, ਠੀਕ ਹੈ। ਤੇ ਜਿੱਤ ਗਿਆ, ਰਾਜਾ ਧਨਾਨੰਦ ਨੂੰ ਹਰਾਤਿਆ ਤੇ ਇਹ ਮਾਰਿਆ ਗਿਆ ਸੀ ਰਾਜਾ ਧਨਾਨੰਦ। ਇਹ ਕੁਐਸਚਨ ਸੀ ਚੰਦਰਗੁਪਤ ਮੌਰਿਆ ਬਾਰੇ। ਇਸ ਤੋਂ ਬਾਅਦ next question, who was the father of Ashoka? Ashoka king. ਜੋ ਅਸ਼ੋਕ ਰਾਜਾ ਸੀ, ਉਸ ਦਾ ਫਾਦਰ ਕੌਣ ਸੀ? Option A Bimbisara, option B Chandragupta Maurya, option C Bindusara, option D Kumar Gupta. ਚਾਰ ਆਪਸ਼ਨ ਹੈ। ਅਸ਼ੋਕ ਕਿੰਗ ਦੇ ਪਿਤਾ ਦਾ ਨਾਮ ਦੱਸਣਾ ਤੁਸੀਂ ਵੀ ਉਸਦੇ ਫਾਦਰ ਕੌਣ ਸੀ ਅਸ਼ੋਕਾ ਦਾ? ਬਿੰਬੇਸਰ, ਚੰਦਰਗੁਪਤ ਮੌਰੀਆ, ਬਿੰਦੂਸਰ ਜਾਂ ਕੁਮਾਰ ਗੁਪਤ। ਇਸ ਦਾ ਰਾਈਟ ਆਨਸਰ ਹੈਗਾ ਸੀ ਬਿੰਦੂਸਰ। ਤਾਂ ਬਿੰਦੂਸਰ ਇਸ ਦਾ ਰਾਈਟ ਆਨਸਰ ਹੈ। ਬਿੰਦੂਸਰ ਪਿਤਾ ਹੈਗਾ ਸੀ ਕਿਸ ਦਾ? ਅਸ਼ੋਕ ਦਾ, ਠੀਕ ਹੈ। ਤਾਂ ਬਿੰਦੂਸਰ ਨੇ 298 BC ਤੋਂ 273 BC ਤੱਕ ਰਾਜ ਕੀਤਾ, ਠੀਕ ਹੈ। ਇਸ ਤੋਂ ਬਾਅਦ ਅਸ਼ੋਕ ਦਾ ਟਾਈਮ ਆ ਜਾਂਦਾ ਹੈ, 273 BC ਤੋਂ 232 BC ਤੱਕ ਰਾਜ ਕੀਤਾ ਅਸ਼ੋਕ ਨੇ। ਤਾਂ ਇਹਦਾ ਰਾਈਟ ਆਨਸਰ ਹੈ ਬਿੰਦੂਸਰ ਅਸ਼ੋਕ ਦੇ ਪਿਤਾ ਸੀ। ਇਸ ਵਾਰ ਗਿਆ next question, When was Attack on Kalinga Kingdom. Question ਹੈ, ਕਲਿੰਗ ਰਾਜ ਤੇ ਕਦੋਂ ਹਮਲਾ ਹੋਇਆ ਸੀ? Option A 261 BC, option B 263 BC, option C 260 BC, option D none of these। ਠੀਕ ਹੈ, ਇਹ ਦੱਸਣਾ ਤੁਸੀਂ ਕਲਿੰਗ ਰਾਜ ਤੇ ਹਮਲਾ ਕਦੋਂ ਹੋਇਆ? 261 BC ਚ, 263 BC, 260 BC ਜਾਂ ਇਹਨਾਂ ਵਿੱਚ ਕੋਈ ਨਹੀਂ ਸੀ? ਦੱਸੋ ਇਸ ਦਾ ਰਾਈਟ ਆਨਸਰ ਕੀ ਹੋ ਸਕਦਾ ਹੈ? ਹਾਂਜੀ, ਇਸ ਦਾ ਰਾਈਟ ਆਨਸਰ ਹੈਗਾ A, 261 BC ਵਿੱਚ ਅਸ਼ੋਕ ਨੇ ਕਲਿੰਗ ਰਾਜ ਤੇ ਹਮਲਾ ਕਰ ਦਿੱਤਾ ਸੀ। ਕਲਿੰਗ ਰਾਜ ਨੂੰ ਜਿੱਤਣਾ ਚਾਹੁੰਦਾ ਸੀ ਕਿਉਂਕਿ ਕਲਿੰਗ ਰਾਜ ਜਿਹੜਾ ਕੀ ਹੈ ਉੜੀਸਾ ਦਾ ਹੀ ਪੁਰਾਣਾ ਨਾਮ ਹੈ। ਇਸ ਨੂੰ ਕੀ ਹੈ ਇਕਨੋਮਿਕਲੀ ਕਾਫੀ ਸਾਊਂਡ ਸੀ, ਆਰਥਿਕ ਤੌਰ ਤੇ ਕਾਫੀ ਮਜ਼ਬੂਤ ਸੀ। ਇਸੇ 261 BC ਵਿੱਚ ਕੀ ਹੈ ਕਲਿੰਗ ਰਾਜ ਨੂੰ 261 BC ਵਿੱਚ ਅਸ਼ੋਕ ਨੇ ਫਤਿਹ ਕਰ ਲਿਆ ਸੀ। ਠੀਕ ਹੈ, ਇਹਦਾ ਰਾਈਟ ਆਨਸਰ A ਹੈ। ਨੈਕਸਟ ਕੁਐਸਚਨ ਹੈਗਾ, When was adoption religion by Ashoka? Ashok ਦੁਆਰਾ, ਠੀਕ ਹੈ, ਕਦੋਂ ਰਿਲੀਜਨ ਅਪਣਾਇਆ ਗਿਆ ਸੀ? A 261 BC, B 263 BC, C 264 BC, D none of these। ਕਦੋਂ ਜੇ ਅਸ਼ੋਕ ਨੇ ਕੀ ਹੈ ਧਰਮ ਅਪਣਾਇਆ ਸੀ? ਤਾਂ ਇਹਦਾ ਰਾਈਟ ਆਨਸਰ A ਹੈ, 261 BC ਵਿੱਚ ਅਪਣਾਇਆ ਸੀ। ਕਿਹੜਾ ਧਰਮ? ਬੁੱਧਿਜ਼ਮ। ਕਿਉਂਕਿ 261 BC ਵਿੱਚ ਕਲਿੰਗ ਰਾਜ ਵਾਰ ਹੋਇਆ ਸੀ, ਉਸ ਯੁੱਧ ਕਰਕੇ ਇਸ ਦੇ ਮਨ ਤੇ ਗਹਿਰਾ ਪ੍ਰਭਾਵ ਪਿਆ, ਤਾਂ ਇਸਨੇ ਕੀ ਹੈ ਇੱਕ ਨਵਾਂ ਧਰਮ ਅਪਣਾ ਲਿਆ, ਬੁੱਧਿਜ਼ਮ। ਇਹ 261 BC ਵਿੱਚ ਬੁੱਧ ਧਰਮ ਅਪਣਾਇਆ ਸੀ ਮਹਾਤਮਾ ਬੁੱਧ, ਜੋ ਜਿਨ੍ਹਾਂ ਤੋਂ ਇਨਸਪਾਇਰ ਹੋਏ ਕੌਣ? ਅਸ਼ੋਕਾ। ਇਹਦਾ ਰਾਈਟ ਆਨਸਰ A ਹੈ। ਠੀਕ ਹੈ ਜੀ, ਇਸ ਵਾਰ ਕੀ ਹੈ ਨੈਕਸਟ ਕੁਐਸਚਨ ਹੈ, Question next, which was the start new religion by Ashoka? ਕਿਹੜਾ ਧਰਮ ਨਵਾਂ ਅਸ਼ੋਕ ਦੁਆਰਾ ਚਲਾਇਆ ਗਿਆ ਸੀ? A Ashoka's Dham, B Digvijay, C Dharam Vijay, D Ashoka king. ਠੀਕ ਹੈ, ਚਾਰ ਆਪਸ਼ਨ ਤੁਹਾਡੇ ਸਾਹਮਣੇ ਆ, ਇਹਨਾਂ ਵਿੱਚ ਦੱਸਣਾ ਤੁਸੀਂ ਅਸ਼ੋਕ ਦਾ ਧਰਮ ਕਿਹੜਾ ਨਵਾਂ ਧਰਮ ਚਲਾਇਆ ਸੀ ਅਸ਼ੋਕ ਨੇ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਏ, ਅਸ਼ੋਕਾ ਧੰਮ। ਅਸ਼ੋਕ ਨੇ ਇੱਕ ਨਵਾਂ ਧਰਮ ਚਲਾਇਆ ਸੀ, ਅਸ਼ੋਕਾ ਧੰਮ। ਠੀਕ ਹੈ, ਇਹ ਸੀ ਅੱਜ ਆਪਣੇ MCQ question important ਜੋ ਅੱਜ ਆਪਾਂ ਨੇ ਡਿਸਕਸ ਕੀਤੇ ਆ ਐਂਸ਼ੀਅੰਟ history ਤੇ modern history ਦੇ। ਇਸ ਤੋਂ ਬਾਅਦ ਨੈਕਸਟ ਟਾਈਮ ਆਪਾਂ ਇੱਕ ਨਵਾਂ MCQ question discuss ਕਰਾਂਗੇ, ਮਾਡਰਨ ਜਿਹੜੇ ਆਪਣਾ ਮੈਡੀਵਲ history ਦੇ ਰਹਿ ਗਏ ਆਪਣੇ, ਉਹ ਨੈਕਸਟ ਟਾਈਮ ਕਰਾਂਗੇ। ਤਾਂ ਅੱਜ ਲਈ ਆਪਣਾ ਜਿਹੜਾ ਕੀ ਹੈ ਟੌਪਿਕ ਇੰਨਾ ਹੀ ਸੀ। Thank you so much, ਸ਼ੁਕਰੀਆ।